ਕਿੰਨੇ ਜਣੇ ਵੇਖੀ ਜਾਂਦੇ ਆ?
ਪੰਜ।
ਪੰਜ ਤੋਂ ਤਾਂ ਜ਼ਿਆਦਾ ਰਹਿੰਦੇ ਆ। ਵੇਖ ਤਾਂ ਲੈ, ਪੰਜ ਹੀ ਆ। ਛੇ ਹੋ ਗਏ।
ਗੌਰਵ, ਗੌਰਵ।
ਸੰਧੂ, ਸੰਧੂ, ਉਰੇ ਆਈ।
ਹਾਂਜੀ, ਬੇਨਤੀ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਇੱਥੇ ਪਹੁੰਚੇ ਆ, ਸਾਰੇ ਚਾਹ ਛਕ ਕੇ ਜਾਣ ਜੀ। ਹਾਲੀ ਸਾਹਿਬ ਦਾ ਧੰਨਵਾਦ ਕਰ ਰਹੇ ਹਾਂ ਜੀ, ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਇੱਥੇ ਸਾਡੇ ਇਸ ਛੋਟੇ ਪ੍ਰੋਗਰਾਮ ਵਿੱਚ ਪਹੁੰਚੇ ਨੇ। ਬੜਾ ਧੰਨਵਾਦ ਕਰਦੇ ਹਾਂ ਹਾਲੀ ਸਾਹਿਬ ਦਾ ਤੇ ਹਰ ਪ੍ਰੋਗਰਾਮ ਤੇ ਸਾਡੇ ਪ੍ਰੋਗਰਾਮ ਤੇ ਪਹੁੰਚਦੇ ਆ। ਬਹੁਤ ਅਸੀਂ ਜੀ ਆਇਆਂ ਕਹਿੰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
के बारे में बताया, कैसी कोचिंग दी और क्या कैसा रहा बच्चे का? कौन सी गेमें थी और कुल कितनी टीमें गई थी और कितने बच्चे गए थे?
ਹਾਂਜੀ, ਅਸੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਪੂਜਾ ਜੋ ਸਕੂਲ ਖੇਡਾਂ ਦੇ ਵਿੱਚ ਚੈਂਪੀਅਨ ਬਣ ਕੇ ਆਈ ਹੈ, ਉੱਥੇ ਬਹੁਤ ਮਹੱਤਵ ਟੀਮਾਂ ਨੂੰ ਧੋ ਕੇ ਇਹ ਸੈਕੰਡ ਪੋਜੀਸ਼ਨ ਲੈ ਕੇ ਆਈ ਹੈ।
इससे पहले भी आपके कुछ बच्चे नेशनल में
ਅਸੀਂ ਬੇਨਤੀ ਕਰਦੇ ਹਾਂ ਕਿ ਪੂਜਾ ਨੂੰ ਜੋ ਵੀ ਸਪੋਰਟਸ ਦੇ ਵਿੱਚ ਜੋ ਵੀ ਇਹਨੂੰ ਹੈਲਪ ਚਾਹੀਦੀ ਹੈ, ਡਾਈਟ ਦੀ ਜਾਂ ਕੋਈ ਕਿੱਟ ਦੀ, ਕਿਸੇ ਵੀ ਪ੍ਰਕਾਰ ਦੀ ਇਹਨੂੰ ਕੋਈ ਵੀ ਡਾਈਟ ਚਾਹੀਦੀ ਹੈ, ਉਹ ਅਸੀਂ ਇਹਨੂੰ ਦੇਣ ਲਈ ਤਿਆਰ ਹਾਂ।
तो सरकार से क्या क्या
ਜਿੰਨਾ ਚਿਰ ਇਹ ਖੇਡੇਗੀ, ਉਨਾ ਚਿਰ ਅਸੀਂ ਇਹਨੂੰ ਸਹਾਇਤਾ ਦਿੰਦੇ ਰਹਾਂਗੇ ਅਸੀਂ। ਬਾਕੀ ਪਿੰਡ ਦਾ ਹੋਰ ਕੋਈ ਵੀ ਸਪੋਰਟਸਮੈਨ ਜੋ ਵੀ ਬੱਚਾ ਅੱਗੇ ਜਾਏਗਾ, ਅਸੀਂ ਉਹਨੂੰ ਜਦੋਂ ਤੱਕ ਉਹ ਖੇਡੇਗਾ, ਉਦੋਂ ਤੱਕ ਅਸੀਂ ਉਹਨੂੰ ਕੋਈ ਵੀ ਹੈਲਪ ਆ, ਜੋ ਵੀ ਸਾਡੇ ਤੋਂ ਲੈ ਸਕਦਾ, ਉਹਨੂੰ ਅਸੀਂ ਉਹ ਹੈਲਪ ਦੇਵਾਂਗੇ। ਪੂਜਾ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਾਡੇ ਤੋਂ ਸਪੋਰਟ ਦੇ ਨਾਲ ਸੰਬੰਧਿਤ ਕੋਈ ਵੀ ਸਾਡੇ ਤੋਂ ਹੈਲਪ ਲੈ ਸਕਦੀ ਹੈ। ਅਸੀਂ 24 ਘੰਟੇ ਇਸ ਕੁੜੀ ਦੇ ਨਾਲ ਖੜੇ ਹਾਂ। ਬਾਕੀ ਰਹਿਣ ਵਾਸੀਆਂ ਰੱਬਾ ਮੇਰੇ ਪਿੰਡ ਦੀਆਂ ਕੁੜੀਆਂ ਨੇ, ਇਹ ਮੇਰੇ ਪਿੰਡ ਦੀਆਂ ਕੁੜੀਆਂ ਨੇ, ਇਹ ਬਹੁਤ ਅੱਗੇ ਤੱਕ ਤਰੱਕੀ ਕਰਨ। ਪਰਮਾਤਮਾ ਕਰੇ ਇਹਦੇ ਤੇ ਇੰਡੀਆ ਦਾ ਟੈਗ ਲੱਗੇ ਔਰ ਇੰਟਰਨੈਸ਼ਨਲ ਟੈਗ ਲੱਗੇ, ਅਸੀਂ ਇਹ ਦੇਖਣਾ ਚਾਹੁੰਦੇ ਹਾਂ। ਬੜੀ ਮਿਹਰਬਾਨੀ। ਧੰਨਵਾਦ ਜੀ ਸਾਰਿਆਂ ਦਾ, ਕੋਚ ਸਾਹਿਬਾਨਾਂ ਦਾ, ਜਿੰਨੇ ਵੀ ਕੋਚ ਸਾਹਿਬ ਇੱਥੇ ਪਹੁੰਚੇ ਨੇ, ਬਹੁਤ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਜੀ ਆਇਆਂ ਨੂੰ।
ਇਹ ਨਾਲ ਹੀ ਖੜਾ ਜੀ ਉਹਨੂੰ, ਇੱਕ ਮਿੰਟ, ਨਾਲ ਹੀ ਆ ਜਾਓ, ਨਾਲ ਹੀ ਖੜਾ। ਇੱਧਰ ਆ ਜਾਓ ਤੁਸੀਂ, ਆ ਜਾਓ, ਇੱਧਰ ਆ ਜਾਓ।
ਲਾਈਵ ਦੇਖਾਂਗੇ।
ਹਾਂਜੀ ਸਰ, ਕਿਵੇਂ ਚਾਹੀਦਾ?
ਪਹਿਲਾਂ ਤਾਂ ਸਭ ਤੋਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੀ ਇੱਕ ਪਹਿਲੀ ਕਾਲ ਤੇ ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਦੂਜਾ ਜਿਹੜਾ ਹੈਗਾ ਵੀ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਹੈਗਾ, ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਇਹ ਪਿੰਡ ਦੇ ਜਿਹੜੇ ਸੱਜਣ ਭਰਾ ਆਏ ਹੈਗੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਕਾਲ ਤੇ ਜਿਹੜੇ ਇੱਥੇ ਪਹੁੰਚੇ, ਉਹਨਾਂ ਦਾ ਬਹੁਤ ਧੰਨਵਾਦ। ਤੇ ਜਿਹੜੇ ਖੇਡ ਪ੍ਰੇਮੀ ਜਿਹੜੇ ਸਾਡੇ ਇੱਥੇ ਪਹੁੰਚੇ ਹੈਗੇ, ਉਹਨਾਂ ਦਾ ਵੀ ਕੋਚ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਤੇ ਦੂਜਾ ਨੰਬਰ ਇਹ ਹੈਗਾ ਜੀ, ਇਹਨਾਂ ਨੇ ਜਦੋਂ ਮੇਰੇ ਤੱਕ ਇਹ ਗੱਲ ਪਹੁੰਚੀ ਹੈਗੀ ਆ ਵੀ ਪੂਜਾ ਨੇ ਮੈਨੂੰ ਦੱਸਿਆ ਵੀ ਕਹਿੰਦਾ ਚਾਚੂ ਐਂ ਕਰਕੇ ਕਹਿੰਦੇ ਮੇਰੇ ਨੂੰ ਕੋਈ ਲੈਣ ਨਹੀਂ ਆਇਆ ਤੇ ਮੇਰਾ ਉਹ ਚੀਜ਼ ਰੋਣ ਨਿਕਲਿਆ ਜੀ। ਮੈਂ ਕਿਹਾ ਕੋਈ ਨਾ ਪੁੱਤਰ, ਮੈਂ ਕਿਹਾ ਮੈਂ ਤੇਰੇ ਨਾਲ ਆ ਤੇ ਜੋ ਵੀ ਕੋਈ ਵੀ ਖਰਚਾ ਆਊਗਾ ਮੈਂ ਕਿਹਾ ਮੈਂ ਕਰੂੰਗਾ ਤੇ ਮੈਂ ਤੈਨੂੰ ਸਨਮਾਨਿਤ ਜ਼ਰੂਰ ਕਰੂੰਗਾ ਇਹ ਚੀਜ਼ ਦਾ। ਤੇ ਜਦੋਂ ਮੈਂ ਕੋਚ ਸਾਹਿਬਾਂ ਨਾਲ ਗੱਲ ਕੀਤੀ, ਮੈਂ ਕਿਹਾ ਮੈਡਮ ਮੈਂ ਕਰਕੇ ਵੀ ਸਨਮਾਨਿਤ ਕਰਨਾ ਹੈਗਾ ਜੀ, ਸਾਨੂੰ ਟਾਈਮਿੰਗ ਦਿਓ, ਤੁਸੀਂ ਕਦੋਂ ਆ ਰਹੇ ਹੋ? ਤੇ ਇਹ ਕਹਿੰਦੇ ਵੀ ਸਾਨੂੰ ਸੰਡੇ ਨੂੰ ਤਾਂ ਟਾਈਮ ਨਹੀਂ ਹੈਗੀ, ਮੰਡੇ ਨੂੰ ਅਸੀਂ ਪਹੁੰਚ ਜਾਂਗੇ ਜੀ। ਮੈਂ ਕਿਹਾ welcome. Timing ਇਹਨਾਂ ਨੇ ਸਾਨੂੰ 10 ਵਜੇ ਦਾ 10:30 ਵਜੇ ਦਾ ਦਿੱਤਾ ਹੋਇਆ ਸੀ। ਤਕਰੀਬਨ ਅਸੀਂ ਇਹਨਾਂ ਨੂੰ ਪਹੁੰਚਣ ਦੇ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹੈਗੇ ਆ ਜਿਹੜਾ ਹੈਗਾ, ਕਿਉਂਕਿ ਸਭ ਤੋਂ ਵੱਧ ਖੁਸ਼ੀ ਜਿਹੜੀ ਹੈਗੀ ਹੈ ਮਾਂ ਪਿਓ ਤੋਂ ਹੀ ਵੱਧ ਕੇ ਕੋਚ ਨੂੰ ਖੁਸ਼ੀ ਹੁੰਦੀ ਹੈਗੀ ਜਿਹੜਾ। ਤੇ ਦੂਜਾ ਨੰਬਰ ਮੈਂ ਗੁਰਪ੍ਰੀਤ ਨਾਲ ਗੱਲ ਕਰ ਰਿਹਾ ਸੀ ਆਪਣੇ ਤੇ ਬੱਚੀ, ਕਿਉਂਕਿ ਇਹ ਵੀ ਨੈਸ਼ਨਲ ਪਲੇਅਰ ਖੇਡ ਕੇ ਆਈ ਹੈਗੀ ਹੈ, ਪਰ ਪੋਜੀਸ਼ਨ ਨਹੀਂ ਆਈ। ਇਹ ਦੋਵੇਂ ਭੈਣਾਂ ਹੈਗੀਆਂ, ਬਹੁਤ ਵਧੀਆ ਪਲੇਅਰ ਹੈਗੀਆਂ, ਪਰ ਘਰ ਦੀ ਤੰਗੀ ਹੋਣ ਕਰਕੇ ਥੋੜਾ ਜਿਹਾ ਦਿੱਕਤ ਆ ਰਹੀ ਹੈਗੀ ਹੈ ਵੀ ਇਹਨਾਂ ਦੀ ਡਾਈਟ ਜਿਹੜੀ ਹੈਗੀ ਉਹ ਪੂਰੀ ਨਹੀਂ ਹੋ ਰਹੀ, ਕਿਉਂਕਿ ਪਲੇਅਰ ਨੂੰ ਪੂਰੀ ਪ੍ਰੋਪਰ ਡਾਈਟ ਚਾਹੀਦੀ ਹੈਗੀ ਹੈ। ਤੇ ਅਸੀਂ ਸਰਕਾਰ ਅੱਗੇ ਅਤੇ ਖੇਡ ਪ੍ਰੇਮੀਆਂ ਅੱਗੇ ਬੇਨਤੀ ਕਰਦੇ ਹੈਗੇ ਆ ਵੀ ਇਹਨਾਂ ਦੀ ਜਿਹੜੀ ਅੱਗੇ ਡਾਈਟ ਦਾ ਜ਼ਿੰਮੇਵਾਰੀ ਚੱਕੀ ਜਾਵੇ ਅਤੇ ਇਹਨਾਂ ਦੀ ਜਿਹੜੀ ਡਾਈਟ ਹੈਗੀ ਆ ਪੂਰੀ ਕੀਤੀ ਜਾਵੇ। ਅਸੀਂ ਇਹਦਾ ਬਹੁਤ ਇਹਨਾਂ ਦਾ ਪਰਿਵਾਰ ਜੀ ਬਸ ਦਿਹਾੜੀ ਦੱਪਾ ਹੀ ਹੈ ਜੀ, ਕੋਈ ਹੋਰ ਤਾਂ ਕੋਈ ਕੰਮ ਹੈ ਨਹੀਂ, ਮਜ਼ਦੂਰੀ ਹੈ ਜੀ।
ਪਰਿਵਾਰ ਕੀ ਕੰਮ ਕਰਦਾ ਇਹਨਾਂ ਦਾ? ਇਹ ਬੱਚੀ ਕਿਹੜੇ ਵਰਗ 'ਚ ਆ, ਖੇਡ ਵਰਗ 'ਚ ਕਿਹੜੇ, ਛੋਟੇ 'ਚ ਆ?
ਹਾਂਜੀ, ਇਹ ਸਾਰਾ
14 ਦਾ ਹੈਗਾ, ਪਰ ਅੰਡਰ 19 ਖੇਡਣ ਗਈ ਸੀ।
ਅੰਡਰ 14 ਚ ਖੇਡਦੇ ਹੈਗੇ ਆ ਜੀ, ਪਰ ਅੰਡਰ 19 ਚ ਖੇਡ ਕੇ ਆਏ ਜੀ ਇਸ ਟਾਈਮ।
ਤੇ ਪੋਜੀਸ਼ਨ ਨਹੀਂ ਆਈ ਕੋਈ ਇਹਦੀ?
ਪੋਜੀਸ਼ਨ ਆਈ ਹੈ ਸਰ, ਸੈਕਿੰਡ ਆਈ ਹੈ।
ਨਹੀਂ, ਇਹਨਾਂ ਦੀ ਗੁਰਪ੍ਰੀਤ ਦੀ, ਇਹ ਜੂਨੀਅਰ ਚ ਖੇਡ ਕੇ ਆਏ।
ਮੈਂ ਜੂਨੀਅਰ ਸੀ,
ਅਜੂ ਨਹੀਂ ਪੋਜੀਸ਼ਨ ਨਹੀਂ ਆਈ ਕੋਈ?
ਨਹੀਂ ਸਰ, ਹੈਦਰਾਬਾਦ ਗਈ ਸੀ, ਪੋਜੀਸ਼ਨ ਨਹੀਂ ਆਈ, 6 ਆਈ ਸੀ, ਹਾਰ ਗਏ ਸੀ।
ਡੈਡੀ ਨੂੰ ਬੁਲਾ ਲਓ ਤੁਸੀਂ, ਫਾਦਰ ਸਾਹਿਬ ਆ ਜਾਓ ਅੱਗੇ। ਆਇਓ ਆਜੋ ਅੱਗੇ। ਹਾਂਜੀ, ਕੀ ਨਾਂ ਤੁਹਾਡਾ?
ਮੇਰੀ ਨਾਮ ਸਿੰਘ।
ਹਾਂਜੀ ਜੀ, ਕੀ ਕਹਿਣਾ ਅੱਜ ਤੁਹਾਡੀ ਧੀਆਂ ਨੇ ਮੈਡਲ ਲੈ ਕੇ ਆਂਦਾ ਤੇ ਅੱਜ ਸਨਮਾਨਿਤ ਕੀਤਾ ਪਿੰਡ ਵਾਸੀਆਂ ਨੇ?
ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ। ਬਹੁਤ ਮੈਂ ਕੋਚ ਸਾਹਿਬ ਨੂੰ ਆਖਦਾ ਬਹੁਤ ਮੇਰੇ ਬੱਚਿਆਂ ਨੂੰ ਬਾਂਹ ਤਰੱਕੀ ਕਰਾਈ ਇਹਨਾਂ ਨੇ, ਬਹੁਤ ਬਾਂਹ ਲੈ ਕੇ ਗਏ ਆ।
ਇਹਨਾਂ ਦੇ ਬਹੁਤ ਮੇਰੇ ਵੱਧ ਤੋਂ ਵੱਧ ਧੰਨਵਾਦ।
ਕਿੰਨਾ ਕੁ ਔਖਾ ਹੋ ਕੇ ਇਹਨਾਂ ਨੂੰ ਕਰਨਾ ਪੈਂਦਾ ਜਿਹੜਾ ਡਾਈਟ ਵਗੈਰਾ ਦਾ ਪ੍ਰਬੰਧ?
ਹਾਂਜੀ, ਡਾਈਟ ਵਾਲਾ ਜੀ, ਮੈਂ ਜੀ ਗਰੀਬ ਬੰਦਾ, ਮੈਂ ਕੰਮ ਟਰੈਕਟਰ ਦਾ ਜਿੰਨੀ ਕੋਲ ਮੇਰੇ ਕੋਲ ਹੈਗੀ ਹੈ ਉਨੀ ਕੁ ਮੈਂ ਕਰ ਸਕਦਾ, ਠੀਕ ਹੈ ਨਾ ਵੀ। ਵੈਸੇ ਥੋੜ੍ਹੀ ਜਿਹੀ ਵੈਸੇ ਦਿੱਕਤ ਆ ਰਹੀ ਹੈ ਇਸ ਕੰਮ ਹੈਂ, ਕਰਦਾ ਤਾਂ ਹੈਗਾ ਮੈਂ, ਦਿੱਕਤ ਆ ਰਹੀ ਹੈ ਮੈਨੂੰ ਵੀ ਇਹ ਜੇ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ ਮਿਲਣ, ਇਹ ਕਿੱਥੋਂ ਕਿੱਥੋਂ ਜਾ ਸਕਦੇ ਆ।
ਤੂੰ ਆਪ ਜਾ। ਇੱਥੇ ਖੜ ਜਾਓ ਇੱਕ ਮਿੰਟ, ਬਾਗੜੀ ਕਰਵਾਈ। ਇੱਥੇ ਰੁਕ, ਇੱਥੇ ਰੁਕ ਜਾਓ।
ਫਿਰ ਆਪਾਂ ਇੱਥੇ ਹੀ ਬਹਿ ਜਾਂਗੇ ਦੋਵੇਂ ਕੋਲੇ।
ਉਹ ਕੋਈ ਬਾਈ ਮੈਡਮ ਨੂੰ, ਮੈਡਮ ਨੂੰ ਬੁਲਾਓ ਜੀ।
ਸਾਈਕਲ ਤੇ ਹੱਥ ਰੱਖੀ ਬੈਠਾ ਬਾਬਾ ਧਿਆਨ ਲੱਗੇ ਲੈ ਕੇ ਜਾ ਮੇਰੀ ਬੀਬੀ ਨੂੰ ਕਿਹਾ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਨਾ। ਤਾਂ ਫਰੀਦਕੋਟ ਵਾਸੀਆਂ ਵਾਸਤੇ ਅੱਜ ਇੱਕ ਵੱਡੀ ਖੁਸ਼ਖਬਰੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇੱਕ ਛੋਟੀ ਜਿਹੀ ਬੱਚੀ ਹੈ, ਮਿਡਲ ਪਰਿਵਾਰ ਦੀ ਫੈਮਿਲੀ ਦੇ ਨਾਲ ਸੰਬੰਧ ਰੱਖਦੀ ਹੈ, ਤਾਂ ਪੂਰੇ ਭਾਰਤ ਦੇ ਵਿੱਚ ਕਬੱਡੀ ਦੇ ਵਿੱਚ ਦੂਜਾ ਸਥਾਨ ਇਸ ਬੱਚੀ ਨੇ ਹਾਸਲ ਕੀਤਾ ਹੈ। ਤਾਂ ਅੱਜ ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਬੱਚੀ ਦਾ ਮਾਣ ਸਨਮਾਨ ਅੱਜ ਪਿੰਡ ਵੱਲੋਂ ਕੀਤਾ ਗਿਆ ਹੈ। ਫਰੀਦਕੋਟ ਦੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈ, ਉਹ ਵੀ ਇੱਥੇ ਪਹੁੰਚੀਆਂ ਹੈ। ਉਹਨਾਂ ਨੇ ਵੀ ਇਸ ਬੱਚੀ ਦੇ ਸਿਰ ਤੇ ਹੱਥ ਰੱਖਿਆ ਹੈ ਤੇ ਨਾਲ ਦੀ ਨਾਲ ਇਹ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਵਾਸੀ ਸੰਸਥਾਵਾਂ ਇਹਨਾਂ ਦੇ ਨਾਲ ਖੜੀਆਂ ਨੇ। ਤਾਂ ਕੋਚ ਸਾਹਿਬ ਇਹਨਾਂ ਦੇ ਨਾਲ ਹੈ, ਕਿਉਂਕਿ ਕੋਚ ਸਾਹਿਬ ਦੀ ਬਹੁਤ ਵੱਡੀ ਦੇਣ ਹੁੰਦੀ ਹੈ, ਮਾਤਾ ਪਿਤਾ ਇਹਨਾਂ ਦੇ ਨਾਲ ਹੈ। ਤੇ ਸਾਰਿਆਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਮੈਡਮ ਕੋਚ ਦੇ ਨਾਲ, ਕਿਉਂਕਿ ਇਹਨਾਂ ਦੀ ਦੇਣ ਹੈ, ਇਹਨਾਂ ਨੇ ਜਿਹੜਾ ਬੱਚੀ ਜਿੱਥੇ ਤੱਕ ਪਹੁੰਚੀ ਹੈ, ਤਾਂ ਇਹਨਾਂ ਦੀ ਜਿਹੜੇ ਆਸ਼ੀਰਵਾਦ
ਉਹਦਾ ਪਾਸੇ ਯਾਰ। ਉੱਥੇ ਕਰ।
ਕੋਈ ਵੀ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਇਹ ਹੁੰਦਾ ਕਿ ਆਪਾਂ
ਸਭ ਤੋਂ ਵੱਧ ਖੁਸ਼ੀ ਇੱਕ ਕੋਚ ਨੂੰ ਹੁੰਦੀ ਹੈ, ਸਿਰ ਹਰ ਕੋਚ ਦਾ ਇੱਕ ਸੁਪਨਾ ਹੁੰਦਾ ਜਿਹੜੇ ਵੀ ਬੱਚੇ ਨੂੰ ਖੇਡਦੇ ਆ ਵੀ ਉਹ ਜਿੱਤ ਕੇ ਆਉਣ। ਤੇ ਦੇਖੋ, ਇਸ ਤੋਂ ਵੱਧ ਖੁਸ਼ੀ ਕਿਸੇ ਨੂੰ ਨਹੀਂ ਹੋ ਸਕਦੀ। ਤੇ ਸਭ ਤੋਂ ਵੱਧ ਖੁਸ਼ੀ ਅੱਜ ਮੈਨੂੰ ਆ ਵੀ ਇਹ ਮੈਡਲ ਲੈ ਕੇ।
ਜਸਪ੍ਰੀਤ ਗੱਲਾ, ਜਸਪ੍ਰੀਤ ਗੱਲਾ, ਜਸਪ੍ਰੀਤ ਗੱਲਾ।
ਕਿਹਦੇ ਤੇ?
ਜਸਪ੍ਰੀਤ ਗੱਲੋ ਤੇ।
ਮੇਰਾ ਹੀ। ਸ਼ੁਰੂਆਤ ਦੇਖੋ, ਸਾਡੇ ਕੋਲ ਤਾਂ ਸਾਰੇ ਸ਼ੁਰੂਆਤ ਵਿੱਚ ਤਾਂ ਸਾਰੇ ਉਵੇਂ ਹੀ ਆਉਂਦੇ ਨੇ, ਤੇ ਸ਼ੁਰੂਆਤ ਇਹਨਾਂ ਕਰਾਈ ਆ ਇਹ ਵੀਰਪਾਲ ਕੌਰ ਆ। ਇਹ ਪਿੰਡਾਂ ਨੂੰ ਖਿਡਾਉਂਦੇ ਹੁੰਦੇ ਸੀਗੇ ਥੋੜ੍ਹੀ ਦੇਰ, ਇਹ ਮੇਰੀ ਸਟੂਡੈਂਟ ਆ ਔਰ ਇਹਨੂੰ ਥੋੜ੍ਹੀ ਦੇਰ ਅੱਗੇ ਪਿੰਡ ਚੋਂ ਬੱਚੇ ਨੇ ਇਕੱਲੇ ਪੰਜ ਛੇ ਬੱਚੇ ਹੋਣਗੇ, ਸੱਤ ਟੀਮ ਅਸੀਂ ਤਿੰਨ ਚਾਰ ਗਏ। ਸਾਡੇ ਕੋਲ ਪਿੰਡਾਂ ਦੀ ਅਮਨ ਮੈਡਮ ਉਹਨਾਂ ਦੀ ਜਗਤਾਰ ਸਰ ਸੀ। ਤੇ ਇਹ ਜਦੋਂ ਮੇਰੇ ਕੋਲ ਗਈਆਂ, ਉਦੋਂ ਤਾਂ ਚਲੋ ਆਪਣੇ ਕੋਲ ਨਾਰਮਲ ਹੀ ਬੱਚੇ ਪਹੁੰਚਦੇ ਨੇ, ਕੋਈ ਵੱਡੀ ਗੱਲ, ਪਰ ਕੁਛ ਬੱਚਿਆਂ ਦੇ ਵਿੱਚ ਟੈਲੈਂਟ ਹੁੰਦਾ ਔਰ ਇਹਦੇ ਸਾਨੂੰ ਪੈਰ ਹੀ ਦੱਸ ਦਿੰਦੇ ਨੇ, ਆਪਸ ਵਿੱਚ ਗੱਲ ਕਰਦੇ ਵੀ ਵੀਰਪਾਲ, ਇਹ ਜਵਾਕ ਖੇਡੂਗਾ, ਅਮਨ ਸਰ ਖੇਡਦੇ ਆ, ਇਹਦੇ ਗੱਲ ਕਰਦੇ ਨੇ ਵੀ ਇਹਦੇ ਪੈਰ ਦੱਸਦੇ ਨੇ ਵੀ ਇਹ ਪਲੇਅਰ ਬਣੂਗਾ। ਔਰ ਅੱਜ ਇਹਦਾ ਨਤੀਜਾ ਆ ਵੀ ਸਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਵੀ ਇਹਨੇ ਨੈਸ਼ਨਲ ਮੈਡਲ ਲਿਆ ਕੇ ਸਾਡਾ ਸਾਰਿਆਂ ਦਾ ਮਾਣ ਵਧਾਇਆ।
ਤੇ ਮੈਡਮ, ਕਿੱਥੇ ਜਿਹੜੀ ਹੈ ਉਪਲਬਧੀ ਹਾਸਲ ਕੀਤੀ ਹੈ, ਕਿੱਥੇ ਖੇਡਾਂ ਹੋਈਆਂ ਸੀ ਔਰ ਪੂਰੇ ਪੰਜਾਬ ਵਿੱਚ ਕੁਛ ਦੇਖੋ ਬੱਚੇ ਆਉਂਦੇ ਨੇ?
ਦੇਖੋ ਜੀ, ਇਹ ਅੰਡਰ 19 ਨੈਸ਼ਨਲ ਗੇਮਸ ਨੈਸ਼ਨਲ ਔਰ ਨੈਸ਼ਨਲ ਦੇ ਵਿੱਚ ਆਲ ਇੰਡੀਆ ਦੀਆਂ ਸਾਰੀਆਂ ਟੀਮਾਂ ਨੇ ਸਟੇਟਸ ਖੇਡੀਆਂ ਨੇ। ਉਸੇ ਤਰ੍ਹਾਂ ਪੰਜਾਬ 'ਚੋਂ ਇੱਕ ਟੀਮ ਦੇ ਵਿੱਚ 12 ਬੱਚੇ ਗਏ ਆ ਪੂਰੇ ਪੰਜਾਬ ਵਿੱਚੋਂ, ਜਿਨ੍ਹਾਂ ਵਿੱਚੋਂ ਫਰੀਦਕੋਟ ਦਾ ਇੱਕ ਬੱਚਾ ਸੀ ਕੋਚਿੰਗ ਸੈਂਟਰ ਫਰੀਦਕੋਟ ਦਾ। ਔਰ ਸਾਰੀਆਂ ਟੀਮਾਂ ਨੇ, ਸਾਰੇ ਆਲ ਇੰਡੀਆ ਦੀਆਂ ਸਾਰੀਆਂ ਸਟੇਟ ਭਾਗ ਲਿਆ ਉਹਦੇ ਵਿੱਚ। ਉਹਦੇ ਵਿੱਚੋਂ ਇਹਨਾਂ ਨੇ ਸੈਕੰਡ ਸਥਾਨ ਹਾਸਲ ਕੀਤਾ ਆ। ਫਾਈਨਲ ਮੈਚ ਇਹਨਾਂ ਦਾ ਹਰਿਆਣਾ ਸੀ ਤੇ ਜੋ ਗੇਮਸ ਸੀਗੀਆਂ ਉਹ ਮੋਹਾਲੀ, ਹਰਿਆਣਾ ਵਿਖੇ ਹੋ ਰਹੀਆਂ ਸੀਗੀਆਂ ਔਰ ਉਹਦੇ ਤੋਂ ਹੀ ਫਾਈਨਲ ਲੂਜ਼।
ਜਿਹੜੀ ਲਾਈਨ ਸੋਚੀ ਸੀ ਉਹ ਲਾਈਨ ਤੇ ਤਾਂ ਚੜ੍ਹ ਗਏ ਹੁਣ ਐਂਡ ਕਿੱਥੋਂ ਤੱਕ ਤੁਸੀਂ ਇਨਵਾਲਵਮੈਂਟ ਕਮੇਟੀਆਂ ਕਿੱਥੇ ਤੱਕ?
ਹਾਂਜੀ। ਦੇਖੋ ਜੀ, ਇੱਕ ਕੋਚ ਹੋਣ ਦੇ ਨਾਤੇ ਕਹਿੰਦੇ ਵੀ ਅਸੀਂ ਮਾਂ ਪਿਓ ਵਾਲਾ ਰੋਲ ਵੀ ਅਦਾ
ਲਾਈਵ ਚਲਾਈ ਬੈਠਾ, ਬੰਦ ਕਰ ਇਹਨੂੰ।
ਖਤਮ।
ਕਰਦੇ ਹਾਂ ਤੇ ਕੋਚ ਵੀ ਹਾਂ।
ਬੰਦ ਕਰ, ਬੰਦ ਕਰ, ਬੰਦ ਕਰ।
ਇਹ ਮੇਰਾ।